ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਗਦਾਰੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਇੱਕ ਸਾਈਡ ਬਰਗਾੜੀ ਰਹਿ ਜਾਂਦਾ, ਇੱਕ ਸਾਈਡ ਵਾਂਦਰ, ਲਾਂਭਾ ਵਾਲੀ, ਇਹ ਆਂਢ ਗੁਆਂਢ ਦੇ ਪਿੰਡ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ, ਦੋ ਕੁ ਨਗ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਝੋਟੀ ਵੇਖ ਰਹੇ ਆ, ਸੋਹਣੀ ਝੋਟੀ ਆ, ਸੇਵਾ ਸੰਭਾਲ ਵੀਰ ਦੀ ਫੁੱਲ ਹੀ ਕੀਤੀ ਹੋਈ ਆ, ਫੁੱਲ ਵਜਨ ਵਾਲੀ ਆ। ਇਹ ਇਸ ਟਾਈਮ ਸੇਲ ਹੈ, ਵਿਕਾਊ ਆ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ ਜੀ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਗੰਧਾਰਾ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸ ਦਈਏ ਜੀ।
ਫੋਨ ਨੰਬਰ ਹੈਗਾ 9877722498।
ਇੱਕ ਵਾਰੀ ਫੇਰ ਦੱਸ।
9877722498।
ਬਈ ਕਿੰਨਵਾਂ ਸੂਆ?
ਪਹਿਲਾਂ ਝੋਟੀ ਹੈ ਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਬਾਅਦ ਲਗਭਗ 2-3 ਦਿਨ ਲਊਗੀ।
ਤਿਆਰੀ ਆ?
ਤਿਆਰੀ ਹੈ।
ਮਾਂ ਥੱਲੇ ਕਿੰਨਾ ਕੁ ਦੁੱਧ ਸੀ ਬਾਈ?
ਮਾਂ ਥੱਲੇ ਚੰਗਾ ਦੁੱਧ ਸੀਗਾ ਜੀ।
ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਿਆ ਜੂ?
ਵੇਖੋ ਕੀ ਕਹਿ ਸਕਦੇ ਹਾਂ, ਪਹਿਲਾਂ ਝੋਟੀ ਕਰਕੇ ਹੋਊਗਾ ਜੀ 4-5 ਡੰਗ ਦਾ ਜੀ।
ਕੱਢੀਏ ਬਾਹਰ ਨੂੰ ਤੋਰ ਕੇ, ਥਣ ਹਵਾਨਾ ਵਿਖਾ ਦੀ। ਹਾਂ ਦੋਸਤੋ, ਵੇਖ ਲਓ, ਬਹੁਤ ਸੋਹਣੀ ਝੋਟੀ, ਪਹਿਲਾ ਸੂਆ, ਪਲੂਣ ਕੱਟੀ ਆ, ਕੱਦ ਕਾਠ ਵੱਡਾ ਹੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਸੇਵਾ ਸੰਭਾਲ ਵੀਰ ਦੀ ਚੰਗੀ ਕੀਤੀ ਹੋਈ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਆ, ਪੂਰੀ ਭਾਰੀ ਨਰੋਈ ਨਿੱਗਰ ਫੁੱਲ ਵਜਨ ਵਾਲੀ ਝੋਟੀ, ਪਹਿਲਾ ਸੂਆ, ਮੂੰਹ ਮੱਥੇ ਦੀ ਸੁਨੱਖੀ ਆ, ਛੋਟੀ ਸਿੰਗੀ ਜਮਾਂ ਨਾਲ ਦੀ ਮੁੜੀ ਹੋਈ ਆ, ਹਵਾਨਾ ਕਰਮਾਂ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ, ਸਾਈਡਾਂ 'ਚ ਵਲ ਢਿੱਲ ਬਾਕੀ ਆ। 2-3 ਦਿਨ ਵੀਰ ਦੱਸਦਾ ਮਸਾਂ ਹੀ ਲਊਗੀ। ਦੋਵਾਂ ਤਿੰਨਾਂ ਦਿਨਾਂ ਤਾਈਂ ਜਿਹੜੀ ਤੁਸੀਂ ਵਲ ਢਿੱਲ ਵੇਖ ਰਹੇ ਆ ਸਾਰੀ ਕੱਢ ਕੇ ਹਵਾਨਾ ਟਾਈਟ ਕਰਕੇ ਸੂਣਾ ਕਰਮਾਂ ਵਾਲੀ ਨੇ। ਅੱਗੇ ਹੋਰ ਕਢਾ ਲਾ ਬਾਈ। ਦੋਸਤੋ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ, ਦੋ ਕੁ ਨਗ ਆ। ਪਹਿਲਾਂ ਤਾਂ ਲੱਗਦਾ ਵੇਖਣ ਤੋਂ ਕਿੱਲੇ ਖੁਰਨੀਆਂ ਦੀਆਂ ਵਾਹਵਾ ਕਿ ਵਾਹਵਾ ਪਸ਼ੂ ਹੋਣਗੇ ਵੀਰ ਦੇ, ਪਰ ਇਸ ਟਾਈਮ ਦੋ ਨਗ ਆ। ਲਗਭਗ ਨਗ ਪਸ਼ੂ ਸਾਰੇ ਪਾਸੇ ਹੁਣ ਘਟਦੇ ਹੀ ਜਾਂਦੇ ਆ। ਫਾਰਮਾਂ 'ਚ ਤਾਂ ਚਲੋ ਬਹੁਤ ਗਿਣਤੀ 'ਚ ਪਸ਼ੂ ਹੈਗੇ ਆ, ਪਰ ਆਮ ਹੁਣ ਪਿੰਡਾਂ 'ਚ ਘਰੇਲੂ ਬਹੁਤ ਜਾਨਵਰ ਘਟ ਗਏ ਆ। ਸੋਹਣੀ ਝੋਟੀ ਆ, ਚੰਗੇ ਦੁੱਧ ਦੀ ਉਮੀਦ ਕਰ ਸਕਦੇ ਆ। ਦੋਸਤੋ, ਵੀਰ ਤਾਂ ਨਰਮ ਹੀ ਆ, ਗੱਲਾਂ ਤੁਸੀਂ ਸੁਣ ਹੀ ਲਈਆਂ ਬਾਈ ਦੀਆਂ, ਬਾਈ ਨੇ ਤਾਂ ਕੋਈ ਬਾਹਲੀ ਗੱਲ ਨਹੀਂ ਕੀਤੀ।
ਬਾਕੀ ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ। ਜਿਹੜੇ ਹਿਸਾਬ ਨਾਲ ਪਹਿਲਣ ਝੋਟੀ, ਉਸ ਹਿਸਾਬ ਨਾਲ ਥਣ ਕਰਮ ਵਾਲੀ ਦਾ ਪੂਰਾ ਚੰਗਾ। ਨਹੀਂ ਆਮ ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ ਹੱਥ ਦੀ ਚਵਾਈ ਵਾਲਾ ਥਣ ਆ। ਚਾਰੇ ਥਣ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਮੁੱਲ ਬਈ ਜਾਇਜ਼ ਜਿਹਾ ਲੈਣ ਦੇਣ ਵਾਲਾ।
ਜਾਇਜ਼ ਆ ਬਈ 1,10,000।
ਮਾਣ ਤਾਣ ਹੋ ਜੂ ਮੌਕੇ ਤੇ?
ਥੋੜਾ ਘਣਾ ਕਰ ਦਾਂਗੇ।
ਫੋਨ ਨੰਬਰ ਦੁਬਾਰਾ ਦੱਸ ਦਿਓ।
9877722498।
ਠੀਕ ਹੈ ਜੀ ਦੋਸਤੋ, ਬਿਲਕੁਲ ਜਾਇਜ਼ ਜੀ ਡਿਮਾਂਡ ਹੈ, 1,10,000 ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜੂ। ਇਹੀ ਝੋਟੀ ਜੇ ਕਿਸੇ ਹੋਰ ਵਪਾਰੀ ਦੇ ਘਰੇ ਖੜੀ ਹੁੰਦੀ ਤੇ ਮੁੱਲ ਬਿਨਾਂ ਸ਼ੱਕ ਵੀ 15-20 ਹਜ਼ਾਰ ਵੱਧ ਹੋਣਾ ਸੀ, 1.25 ਲੱਖ ਤੋਂ ਘੱਟ ਕਿਸੇ ਨੇ ਵੀ ਗੱਲ ਨਹੀਂ ਕਰਨੀ ਸੀ, ਪਰ ਬਿਲਕੁਲ ਜਾਇਜ਼ ਜੀ ਡਿਮਾਂਡ ਹੈ 1,10,000, ਉਹਦੇ ਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ। ਬਾਕੀ ਮੈਨੂੰ ਤਾਂ ਲੱਗਦਾ ਨਹੀਂ ਕੋਈ ਜਿਹੜਾ ਭੈਣ ਭਰਾ ਵੀਡੀਓ ਵੇਖ ਕੇ ਵੀਰ ਦੇ ਘਰੇ ਪਹਿਲਾਂ ਆ ਗਿਆ ਕੋਈ ਝੋਟੀ ਛੱਡ ਕੇ ਜਾਊ, ਕਿਉਂਕਿ ਸੁਨੱਖੀ ਵੀ ਪੂਰੀ ਆ, ਵਜਨ ਵੀ ਬਹੁਤ ਆ। 10-12 ਕਿਲੋ ਖੁੱਲਾ ਦੁੱਧ ਦਰਮਿਆਨੀ ਸੇਵਾ ਦੇ ਝੋਟੀ ਨੇ ਬੜੇ ਆਰਾਮ ਨਾਲ ਚਵਾ ਦੇਣਾ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਘਰੇਲੂ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ, ਨਰਮ ਜਿਹਾ ਪਰਿਵਾਰ ਆ। ਬਾਕੀ ਜਦੋਂ ਤੁਸੀਂ ਵੀਰ ਨਾਲ ਫੋਨ ਤੇ ਗੱਲਬਾਤ ਕਰੋਗੇ, ਤੁਸੀਂ ਜੱਜ ਕਰ ਹੀ ਲੈਣਾ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਹਰੀ ਵਾਰੀ ਦੱਸ ਦਿੰਦਾ, ਪਿੰਡ ਗਦਾਰੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਆਂਢ ਗੁਆਂਢ ਦੇ ਪਿੰਡ ਲੰਬ ਵਾਲੀ, ਵਾਂਦਰ।
ਬਾਜਾਖਾਨਾ ਬਰਗਾੜੀ ਮੇਨ ਰੋਡ ਤੇ ਸਥਿਤ।
ਜਦੋਂ ਤੁਸੀਂ ਕੋਟ ਤੋਂ ਬਠਿੰਡੇ ਨੂੰ ਜਾਂਦੇ ਆ ਤੇ ਬਰਗਾੜੀ ਲੰਘਣ ਸਾਰ ਮੇਨ ਰੋਡ ਤੇ ਵੀਰ ਦਾ ਪਿੰਡ ਵਸਿਆ, ਨਾਲ ਹੀ ਲੰਬ ਵਾਲੀ ਰਹਿ ਜਾਂਦਾ। ਬਾਕੀ ਫੋਨ ਨੰਬਰ ਸਕਰੀਨ ਤੇ ਹੈ, ਤੁਸੀਂ ਵੀਰ ਨਾਲ ਗੱਲਬਾਤ ਕਰ ਲਿਓ, ਪ੍ਰੋਪਰ ਐਡਰੈਸ ਸਮਝਾ ਦੂਗਾ ਤੁਹਾਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।